ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰੋ। ਕੁਝ ਅਹਿਮ ਖਬਰ ਹੈ ਜੀ, ਬਠਿੰਡਾ ਦੇ ਪਾਸ਼ ਇਲਾਕੇ ਫੇਸ ਮਾਡਲ ਟਾਊਨ ਫੇਸ 1, 2, 3, 4, 5 ਤੇ ਕੁਝ ਹੋਰ। ਸੋ ਇਸ ਇਲਾਕੇ ਦੇ ਵਿੱਚ ਜਿਹੜਾ ਇੱਕ ਹੁਕਮ ਆਇਆ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਇਸ ਗੱਲਬਾਤ ਨੂੰ ਪਹਿਲਾਂ ਸ਼ੇਅਰ ਕਰੋ। ਇਹ ਵੀਡੀਓ ਵਿੱਚ ਦੀ ਤੁਹਾਨੂੰ ਕੁਝ ਦਿਖਾਉਣੇ ਆ, ਇਹ ਕੀ ਹੋਣ ਜਾ ਰਿਹਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਤੁਸੀਂ ਸਾਡੇ ਨਾਲ ਜੁੜੇ ਰਹੋ Radio Punjab Today ਦੇ ਫੇਸਬੁੱਕ ਪੇਜ ਦੇ ਉੱਤੇ। ਸੋ ਜਿੰਨਾ ਹੋ ਸਕਦਾ ਇਸ ਵੀਡੀਓ ਨੂੰ ਸ਼ੇਅਰ ਕਰਿਓ। ਤੁਹਾਨੂੰ ਪਹਿਲਾਂ ਕੁਝ ਹਾਲਾਤ ਦਿਖਾਉਣੇ ਆ। ਇਹ ਫੇਸ 3 ਹੈ। ਇਸ ਫੇਸ 3 ਦੇ ਵਿੱਚ ਜਿਹੜਾ ਤੁਹਾਨੂੰ ਇਸੇ ਖਬਰ ਦੇ ਸਬੰਧ ਦੇ ਵਿੱਚ ਜਿਹੜੀ ਅਸੀਂ ਲਾਈਵ ਹੋਏ ਆ, ਇਹ ਏਰੀਆ ਦੇ ਵਿੱਚੋਂ ਤੁਹਾਨੂੰ ਮੈਂ ਲੈ ਕੇ ਜਾ ਰਿਹਾ। ਫੇਸ 3 ਮਾਡਲ ਟਾਊਨ ਪੁੱਡਾ ਦਾ ਇਲਾਕਾ ਕੱਟਿਆ ਗਿਆ ਪੰਜਾਬ ਅਰਬਨ ਡਿਵੈਲਪਮੈਂਟ ਅਥਾਰਟੀ ਵੱਲੋਂ, ਤੇ ਇਸ ਫੇਸ ਦੇ ਵਿੱਚ ਕੁਝ ਦਿਨਾਂ ਦੇ ਵਿੱਚ ਜਿਹੜਾ ਹੈਗਾ ਉਹ ਇੱਕ ਹੁਕਮ ਆਏ ਨੇ ਬਠਿੰਡਾ ਵਿਕਾਸ ਅਥਾਰਟੀ ਵੱਲੋਂ, ਤੇ ਇਹਨਾਂ ਨੇ ਇੱਕ ਚਿੱਠੀ ਪਾਈ ਹੈ ਜੀ ਜ਼ਿਲ੍ਹਾ ਮੈਜਿਸਟ੍ਰੇਟ ਬਠਿੰਡਾ ਨੂੰ, ਤੇ ਉੱਤੇ ਇਹਦਾ ਕੋਈ ਚੱਕਰ ਨਹੀਂ ਲਿਖਿਆ, ਪਰ ਹੇਠਾਂ ਜਾ ਕੇ ਇਹਨਾਂ ਨੇ ਜਿਹੜੀ ਹੈ 12 1289-92 ਮਿਤੀ 12/3/24 ਦੀ ਇਹ ਚਿੱਠੀ ਹੈ ਜਿਹੜੀ ਇਹ ਤੁਹਾਨੂੰ ਇਸ ਪੇਜ ਦੇ ਉੱਤੇ ਵੀ ਮਿਲ ਜਾਏਗੀ। ਸੋ ਇਸ ਵੀਡੀਓ ਨੂੰ ਸ਼ੇਅਰ ਕਰੋ। ਹੁਣ ਤੁਹਾਨੂੰ ਦਿਖਾਉਣੇ ਆ ਕਿ ਕਿੰਨੀ ਇਨਕਰੋਚਮੈਂਟ ਜਿਹੜੀ ਕੀਤੀ ਹੋਈ ਆ ਇਸੇ ਇਨਕਰੋਚਮੈਂਟ ਨੂੰ ਹਟਾਉਣ ਦੇ ਲਈ, ਕਿਉਂਕਿ ਘਰਾਂ ਦੇ ਅੱਗੇ ਦੇਖੋ ਅੱਜ ਕੋਈ 80 ਫੁੱਟ ਸੜਕ ਹੈ ਤੇ ਇਸ 80 ਫੁੱਟ ਸੜਕ ਦੇ ਉੱਤੇ ਕੀ ਹਾਲਾਤ ਨੇ, ਇਹ ਇਹਨਾਂ ਦੇ ਵਿੱਚ ਜਿਹੜਾ ਤੁਹਾਨੂੰ ਇਹ ਦਿਖਾਇਆ ਗਿਆ। ਸੋ ਇਹਦੇ ਵਿੱਚ ਲਿਖਿਆ ਗਿਆ ਕਿ ਮਿਤੀ 14/3 ਤੋਂ 18/3 ਤੱਕ ਗਰਿੱਲਾਂ ਨੂੰ ਹਟਾਉਣ ਦੇ ਲਈ ਡਿਮੋਲੀਸ਼ਨ ਡਰਾਈਵ ਦੀ ਤਜਵੀਜ਼ ਕੀਤੀ ਗਈ ਹੈ। ਮਤਲਬ ਕਿ ਤਜਵੀਜ਼ ਹੈ, ਢਾਏ ਨਹੀਂ ਜਾਣਗੇ। ਇਸ ਲਈ ਆਪ ਇਹ ਕਿਉਂਕਿ ਇਹਨਾਂ ਨੇ ਕਿਹਾ ਕਿ ਹਾਈ ਕੋਰਟ ਵਿਖੇ ਦਾਇਰ COCP number 49/2023 ਦੀ ਅਗਲੇਰੀ ਨਿਸ਼ਚਿਤ ਮਿਤੀ 20/3/24 ਹੈ ਦੇ ਸਬੰਧ ਦੇ ਵਿੱਚ ਮਾਣਯੋਗ ਹਾਈ ਕੋਰਟ ਵੱਲੋਂ ਗਰਿੱਲਾਂ ਹਟਾਉਣ ਸੰਬੰਧੀ ਸਖਤ ਹੁਕਮ ਕੀਤੇ ਗਏ ਹਨ, ਜਿਸ ਸੰਬੰਧੀ ਆਪ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ, ਜਾਣੀ ਕਿ ਬੇਨਤੀ ਕੀਤੀ ਜਾਂਦੀ ਹੈ ਜ਼ਿਲ੍ਹਾ ਮੈਜਿਸਟ੍ਰੇਟ ਨੂੰ ਕਿ ਅਲਾਟੀਆਂ ਵੱਲੋਂ ਰੋਡ ਬਰਮ ਤੇ ਗਰਿੱਲਾਂ ਲਿਜਾ ਕੇ ਨਜਾਇਜ਼ ਕਬਜ਼ਾ ਕੀਤਾ ਹੋਇਆ ਹੈ ਤੇ ਅਰਬਨ ਅਸਟੇਟ ਫੇਸ 1, 2, 3, 4, 5 ਵਿੱਚ ਅਤੇ UOUVCGL ਸਾਈਟਾਂ, ਮਿਲਕ ਪਲਾਂਟ ਸਾਈਟ, ਨਿਰਵਾਣਾ ਸਟੇਟ, ਜੋ ਵੀ ਸਰਕਾਰੀ ਕਲੋਨੀਆਂ ਉਹਨਾਂ ਦਾ। ਸੋ ਜ਼ਿਲ੍ਹਾ ਮੈਜਿਸਟ੍ਰੇਟ ਨੂੰ ਬੇਨਤੀ ਕੀਤੀ ਹੈ ਕਿ ਇਹ ਕੰਮ ਦੇ ਲਈ 14/3 ਤੋਂ 18/3 ਦੇ ਲਈ ਡਿਊਟੀ ਮੈਜਿਸਟ੍ਰੇਟ ਤਿਆਰ ਕੀਤਾ ਜਾਵੇ ਤਾਂ ਜੋ ਮਾਣਯੋਗ ਹਾਈ ਕੋਰਟ ਵਿੱਚ ਚੱਲ ਰਹੇ ਕੇਸ ਦੇ ਹੁਕਮਾਂ ਦੀ ਪਾਲਣਾ ਕੀਤੀ ਜਾਵੇ। ਸੋ ਇਹ ਗਰਿੱਲਾਂ ਜਿਹੜੀਆਂ ਨੇ ਹਟਾਉਣੀਆਂ ਨੇ। ਇਹ ਗਰਿੱਲਾਂ ਤੁਸੀਂ ਦੇਖ ਸਕਦੇ ਹੋ ਕਿ 80 ਫੁੱਟ ਸੜਕ ਹੈ। ਘਰਾਂ ਤੋਂ ਤੁਹਾਨੂੰ ਮੈਂ ਦਿਖਾਉਣਾ ਕਿ ਗੇਟ ਜਿਹੜੇ ਨੇ ਤੁਸੀਂ ਕਈ ਤਾਂ ਬਹੁਤ ਅੱਗੇ ਆ ਚੁੱਕੇ ਨੇ। ਆਹ ਦੇਖੋ ਹੁਣ, ਆਹ ਦੇਖੋ ਗੇਟ ਕਿੰਨਾ ਤੇ ਇਹਦੇ ਅੱਗੇ ਗਰਿੱਲ ਕਿੰਨੀ, ਹੁਣ ਤੁਸੀਂ ਦੇਖ ਸਕਦੇ ਹੋ।
ਮਤਲਬ ਕਿ 15 ਤੋਂ 20 ਫੁੱਟ, 15 ਫੁੱਟ, 20 ਫੁੱਟ ਜਿਹੜੀਆਂ ਇਹ ਇੱਥੇ ਕੀਤੀਆਂ ਗਈਆਂ ਨੇ ਗਰਿੱਲਾਂ ਦੇ ਉੱਤੇ ਨਜਾਇਜ਼ ਕਬਜ਼ਾ ਜਿਹੜਾ ਕੀਤਾ ਗਿਆ। ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਸਾਰੀ ਦੀ ਸਾਰੀ ਸੜਕ ਜਿਹੜੀ ਆ ਇਹ ਕੀਤੀ ਹੋਈ ਆ। ਇਸ ਸਬੰਧ ਦੇ ਵਿੱਚ ਜਿਹੜਾ ਕੋਰਟ ਕੇਸ ਚੱਲ ਰਿਹਾ। ਸੋ ਆਹ ਤੁਸੀਂ ਦੇਖ ਸਕਦੇ ਹੋ। ਸੋ ਇਹ ਚੀਜ਼ਾਂ ਨੇ, ਇਸ ਨੂੰ ਹਟਾਉਣ ਦੇ ਲਈ ਜਿਹੜਾ ਕੀਤਾ ਗਿਆ। ਸੋ ਇਸ ਗੱਲ ਨੂੰ ਸ਼ੇਅਰ ਕਰ ਦਿਓ, ਕਿਉਂਕਿ ਹਾਈ ਕੋਰਟ ਦਾ ਹੁਕਮ ਹੈ ਤੇ ਹਾਈ ਕੋਰਟ ਦੇ ਵਿੱਚ 20 ਤਰੀਕ ਨੂੰ ਜਿਹੜਾ ਜਵਾਬਦੇਹੀ ਹੋਣੀ ਹੈ। ਸੋ ਇਸ ਸਬੰਧ ਦੇ ਵਿੱਚ ਜਿਹੜਾ ਹੈ 14 ਤੋਂ 18 ਤਰੀਕ ਨੂੰ ਜਿਹੜੀ ਹੈ ਡਿਮੋਲੀਸ਼ਨ ਡਰਾਈਵ ਕੀਤੀ ਜਾਊਗੀ। ਸੋ ਇੱਥੋਂ ਤੱਕ ਹੀ ਤੁਸੀਂ ਦੇਖ ਲਓ ਕਿ ਆਹ ਬਰਮ ਹੈ, ਬਰਮ ਵੀ ਜਿਹੜੀ ਆ ਦੇਖੋ 15 ਫੁੱਟ ਅੱਗੇ ਆ ਕੇ ਵੀ ਜਿਹੜਾ ਇਹਨਾਂ ਨੇ ਇੱਥੇ ਜਿਹੜਾ ਕਬਜ਼ਾ ਕੀਤਾ ਹੋਇਆ। ਆਹ ਨਵਾਂ ਬਣ ਰਿਹਾ ਜੀ, ਇਹ ਵੀ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਜੋ DPC ਜੋ ਵੀ ਪੈ ਰਹੀ ਆ, ਆਹ ਦੇਖੋ ਕਿੱਥੋਂ ਤੱਕ ਇਹ ਜਿਹੜਾ ਅੱਗੇ ਆ ਗਿਆ। ਸੋ ਇਹ ਡਰਾਈਵ ਜਿਹੜੀ ਆ ਸਾਰੀ ਇਹ ਡਿਮੋਲੀਸ਼ਨ ਹੋਣੀ ਆ 14 ਤਰੀਕ ਤੋਂ 18 ਤਰੀਕ ਤੱਕ ਇਹ ਜਿਹੜਾ ਹਾਈ ਕੋਰਟ ਦਾ ਹੁਕਮ ਆਇਆ ਇਹਨੂੰ ਢਾਉਣ ਦਾ। ਸੋ ਤੁਸੀਂ ਇਹ ਦੇਖ ਸਕਦੇ ਹੋ। ਸੋ ਇਹ ਦੇਖੋ ਚੌੜੀਆਂ ਸੜਕਾਂ ਦੇ ਉੱਤੇ ਕਿਸ ਤਰ੍ਹਾਂ ਦੇ ਨਾਲ ਪੱਕੀਆਂ ਗਰਿੱਲਾਂ ਲਾ ਕੇ ਇਹ ਰੋਕਿਆ ਗਿਆ ਸਾਰਾ ਇਲਾਕਾ। ਆ ਦੇਖ ਸਕਦੇ ਹੋ ਤੁਸੀਂ, ਆ ਪੱਕੀ ਸੜਕ ਦੇ ਉੱਤੇ ਵੀ ਆਹ ਦੇਖੋ ਵੀ ਇੱਥੋਂ ਤੱਕ ਵੀ ਜਿਹੜਾ ਇਹਨਾਂ ਦਾ ਉਹ ਆ ਗਿਆ ਰੈਂਪ। ਸੋ ਇਹ ਸੜਕ ਤੁਸੀਂ ਉੱਥੋਂ ਦੇਖ ਸਕਦੇ ਹੋ ਵੀ ਕਿੰਨੀ ਆਹ ਪਾਰਕ ਦੀ ਸੜਕ ਤੋਂ ਕਿੰਨੀ ਸੜਕ ਇਹ ਜਿਹੜੀ ਹੈ ਐਨਕਰੋਚ ਕੀਤੀ ਗਈ ਹੈ। ਇਸ ਤੋਂ ਇਲਾਵਾ ਹੋਰ ਐਨਕਰੋਚਮੈਂਟਸ ਵੀ ਤੁਹਾਨੂੰ ਦਿਖਾਉਣੇ ਆ ਜਿਹੜੀਆਂ ਕਿ ਕਾਰਪੋਰੇਸ਼ਨ ਨੇ ਹਟਾਉਣੀਆਂ ਹੁੰਦੀਆਂ, ਕਾਰਪੋਰੇਸ਼ਨ ਬਿਲਕੁਲ ਧਿਆਨ ਨਹੀਂ ਦੇ ਰਹੀ। ਬਠਿੰਡਾ ਦੇ ਜਿਹੜਾ ਇਹ ਹਟਾਉਣੀਆਂ ਐਨਕਰੋਚਮੈਂਟ ਸਾਰੀਆਂ ਨੇ। ਆ ਦੇਖੋ ਸੜਕਾਂ ਦੇ ਉੱਤੇ ਰੇਹੜੀਆਂ ਲੱਗ ਗਈਆਂ, ਲੰਘਣ ਨੂੰ ਥਾਂ ਨਹੀਂ ਹੈ। ਬਿਲਕੁਲ ਥਾਣੇ ਦੇ ਸਾਹਮਣੇ ਤੁਸੀਂ ਸਥਿਤੀ ਦੇਖ ਸਕਦੇ ਹੋ। ਇੱਥੇ ਆ ਚਾਹ ਦੀ ਦੁਕਾਨ ਹੈ, ਫਿਰ ਗੱਡੀਆਂ ਖੜਦੀਆਂ ਇੱਥੇ ਸੜਕ ਦੇ ਵਿਚਾਲੇ। ਤੇ ਇੱਥੋਂ ਤੱਕ ਹੀ ਅੱਗੇ ਜਾਵਾਂਗੇ, ਤੁਹਾਨੂੰ ਹੋਰ ਦਿਖਾਉਣੇ ਆ ਸਾਰਾ। ਸੋ ਇਹ ਹਾਲਾਤ ਜਿਹੜੇ ਨੇ ਇੱਥੇ, ਇਹਦੇ ਵਿੱਚ ਪੈਸਾ ਕੌਣ ਲੈਂਦਾ ਕਾਰਪੋਰੇਸ਼ਨ ਦੇ ਵਿੱਚ, ਕੌਣ ਬੰਦਾ ਤਹਿ ਬਜ਼ਾਰੀ ਦਾ ਜਿਹੜਾ, ਤੁਹਾਨੂੰ ਹੋਰ ਸਥਿਤੀ ਵੀ ਦਿਖਾਉਣੇ ਆ ਇੱਥੋਂ ਅੱਗੇ ਜਾ ਕੇ। ਸੋ ਤਹਿ ਬਜ਼ਾਰੀ ਦੀ ਜਿਹੜੀ ਸਥਿਤੀ ਹੈ ਤੁਹਾਨੂੰ ਦਿਖਾਉਣੇ ਆ।
ਵੀ ਬਠਿੰਡੇ ਦੇ ਵਿੱਚ ਇਨਕਰੋਚਮੈਂਟ ਜਿਹੜੀ ਹੈ ਸੜਕਾਂ ਤੇ ਕਿੰਨੀ ਹੈ, ਇਹ ਸੰਬੰਧੀ ਵੀ ਜਿਹੜੀ ਹੈ ਕਾਰਪੋਰੇਸ਼ਨ ਦਾ ਬਿਲਕੁਲ ਧਿਆਨ ਨਹੀਂ ਹੈ। ਸੋ ਇਹ ਫੇਸ 3 ਹੈ, ਇਹਦੀ ਸੈਂਟਰ ਰੋਡ ਹੈ ਤੇ ਸਭ ਇੱਥੇ ਚਲੋ ਲੋਕਾਂ ਨੇ ਪਾਸੇ ਜਿਹੜੀਆਂ ਸੜਕ ਦੇ ਉੱਤੇ ਇਹ ਈਟਿੰਗ ਜੁਆਇੰਟਸ ਜਿਹੜੇ ਨੇ ਖੋਲੇ ਹੋਏ ਆ। ਤੇ ਸਭ ਤੋਂ ਅਹਿਮ ਸਥਿਤੀ ਤੁਹਾਨੂੰ ਦਿਖਾਉਣੇ ਆ ਫੇਸ ਜਿਹੜੀ ਆ ਪਾਵਰ ਹਾਊਸ ਰੋਡ ਦੀ। ਸੋ ਪਾਵਰ ਹਾਊਸ ਰੋਡ ਦੀ ਸਥਿਤੀ ਤੁਹਾਨੂੰ ਦਿਖਾਉਣੇ ਆ ਤੇ ਇਹ ਸਥਿਤੀ ਜਿਹੜੀ ਹੈਗੀ ਆ ਤੁਸੀਂ ਦੇਖ ਸਕਦੇ ਹੋ। ਤੁਹਾਨੂੰ 2 ਮਿੰਟ ਵੇਟ ਕਰੋ, ਸ਼ੇਅਰ ਕਰੋ ਵੀਡੀਓ ਨੂੰ ਤੇ ਆਪਾਂ ਤੁਹਾਨੂੰ ਨਾਲ ਦੀ ਨਾਲ ਰੂਬਰੂ ਕਰਾਉਣੇ ਆ ਸਾਰੇ ਹਾਲਾਤਾਂ ਤੋਂ। ਹੁਣ ਉਹ ਸਾਹਮਣੇ ਜਿੱਥੇ ਟਰੈਕਟਰ ਆ ਰਿਹਾ ਜੀ, ਇਹਨੂੰ ਕਹਿੰਦੇ ਪਾਵਰ ਹਾਊਸ ਰੋਡ। ਮੇਨ ਜਿਹੜਾ ਬੱਸ ਸਟੈਂਡ ਉੱਥੋਂ ਸਿੱਧੀ ਸੜਕ ਕੈਂਟ ਨੂੰ ਜਾਂਦੀ ਹੈ ਤੇ ਗਾਂਹ ਬਾਈਪਾਸ ਹੈ। ਇਹਦੀ ਸਥਿਤੀ ਵੀ ਤੁਹਾਨੂੰ ਦਿਖਾਉਣੇ ਆ ਕਿ ਕਿਸ ਤਰ੍ਹਾਂ ਜਿਹੜਾ ਇੱਥੇ ਇਨਕਰੋਚਮੈਂਟ ਕੀਤੀ ਹੋਈ ਆ। ਆਹ ਫੇਸ 3 ਨੂੰ ਗੇਟ ਅੰਦਰ ਆ ਰਿਹਾ, ਇਹਦੇ ਵਿੱਚ ਜਾਮ ਲੱਗ ਜਾਂਦਾ। ਇੱਥੇ ਇੱਕ ਨਾਕਾ ਲੱਗਿਆ ਹੋਇਆ, ਉਹਦੀ ਵੀਡੀਓ ਵੀ ਤੁਹਾਨੂੰ ਦਿਖਾਊਂਗਾ ਕਿ ਕਿਸ ਤਰ੍ਹਾਂ ਨਾਕੇ ਦੇ ਉੱਤੇ ਗੱਡੀ ਜਿਹੜੀ ਆ ਉਹ ਵਿਚਾਲੇ ਰੋਕ ਕੇ, ਆਹ ਤੁਸੀਂ ਦੇਖ ਸਕਦੇ ਹੋ ਕਿ ਆਹ ਸਥਿਤੀ ਆ ਇੱਥੇ। ਆਹ ਦੇਖੋ ਕਿੰਨਾ ਇੱਧਰ ਹੈ, ਥੋੜਾ ਜਿਹਾ ਇੱਧਰ ਆਪਾਂ ਕੈਂਟ ਬੰਨੀ ਨੂੰ ਜਾਂਦੇ ਆ ਤਾਂ ਆਹ ਦੇਖ ਸਕਦੇ ਹੋ ਕਿ ਦੋਨੇ ਪਾਸੇ ਕਿੰਨੀ ਇਨਕਰੋਚਮੈਂਟ ਆ। ਦੇਖੋ ਕੋਈ ਰਾਹ ਨਹੀਂ ਛੱਡਿਆ, ਸਾਰਾ 2 ਨੰਬਰ ਦਾ ਕੰਮ ਜਿਹੜਾ ਇੱਥੇ ਤੁਸੀਂ ਦੇਖ ਸਕਦੇ ਹੋ, ਬਿਲਕੁਲ ਰਾਹ ਖਤਮ ਕੀਤਾ ਹੋਇਆ। ਕੈਂਟ ਤੱਕ ਤੁਹਾਨੂੰ ਲੈ ਕੇ ਚੱਲਾਂਗੇ। ਬਠਿੰਡਾ ਦੀ ਜਿਹੜੀ ਕਾਰਪੋਰੇਸ਼ਨ ਨੇ ਇਹ ਇਨਕਰੋਚਮੈਂਟ ਹਟਾਉਣੀ ਹੈ ਤਾਂ ਕਹਿ ਸਕਦੇ ਹੋ ਕਿ ਆਹ ਸਾਰਾ ਰਾਈਟ ਹੈਂਡ ਸਾਈਡ ਦੇ ਉੱਤੇ ਫੇਜ਼ 3 ਪਾਰਟ 1 ਹੈ ਜਿਹੜਾ ਇਨਕਰੋਚ ਹੋਇਆ ਹੋਇਆ। ਇੱਕ ਵਾਰੀ ਸਾਰਾ ਖਾਲੀ ਕਰਾ ਲਿਆ ਸੀ। 50,000 ਰੁਪਏ ਗਜ ਦੀ ਜਗ੍ਹਾ ਹੈ ਜਿਸ ਦੇ ਉੱਤੇ ਇਨਕਰੋਚਮੈਂਟ ਹੋਈ ਹੋਈ ਹੈ। ਉਸ ਤੋਂ ਇਲਾਵਾ ਤੁਸੀਂ ਸੜਕ ਦੇ ਉੱਤੇ ਕਿਸ ਢੰਗ ਦੇ ਨਾਲ ਜਿਹੜਾ ਆਪਣਾ ਇਨਕਰੋਚਮੈਂਟ ਕੀਤੀ ਹੋਈ ਹੈ, ਦੋਹੇ ਪਾਸੇ ਰੇਹੜੀਆਂ ਲਾ ਕੇ ਸੜਕਾਂ, ਮੀਟ ਵਾਲੀਆਂ ਦੁਕਾਨਾਂ। ਆਹ ਦੇਖੋ ਪਿੱਛੇ ਘੱਟੋ ਘੱਟ ਇਹ 100 ਫੁੱਟੀ ਸੜਕ ਤੇ 50 ਫੁੱਟ ਜਿਹੜਾ ਹੈ ਇਨਕਰੋਚਮੈਂਟ ਹੋਈ ਹੋਈ ਹੈ। ਸੋ ਇਸ ਵੀਡੀਓ ਨੂੰ ਇੱਕ ਵਾਰੀ ਸ਼ੇਅਰ ਕਰੋ ਜਿੰਨਾ ਹੋ ਸਕਦਾ। ਤੁਹਾਨੂੰ ਦਿਖਾਉਣਾ ਕਿ ਆਰਾਮ ਨਾਲ ਤੁਸੀਂ ਇੱਕ ਚੀਜ਼ ਦੇਖੋ ਵੀ ਕਿੰਨੀ ਇਨਕਰੋਚਮੈਂਟ ਆ ਇਹ। ਉਹ ਪਿੱਛੇ ਘੱਟੋ ਘੱਟ 60-70 ਫੁੱਟ ਪਿੱਛੇ ਘਰ ਨੇ, ਦੁਕਾਨਾਂ ਬਣ ਗਈਆਂ। ਵੈਸੇ 25 ਗਜ ਅਲਾਟ ਹੋਏ ਸੀਗੇ ਗਰੀਬਾਂ ਨੂੰ, ਪਰ ਇਹ ਭੂ ਮਾਫੀਏ ਨੇ, ਵੱਡੇ ਲੋਕਾਂ ਨੇ 25 ਗਜ ਜਿਹੜੀਆਂ ਝੁੱਗੀਆਂ ਹਟਾਈਆਂ ਸੀ ਉਹਨਾਂ ਨੂੰ ਤੋਂ ਖਰੀਦ ਕੇ ਇਹ ਦੁਕਾਨਾਂ ਖੁੱਲ ਗਈਆਂ ਨੇ। ਇਹ ਦੁਕਾਨਾਂ ਕਿਵੇਂ ਖੁੱਲ ਗਈਆਂ, ਇਹ ਵੀ ਇੱਕ ਸਵਾਲ ਹੈ ਵੀ ਇਹ ਜਿਹੜੇ 25 ਗਜ ਪਲਾਟ ਗਰੀਬਾਂ ਨੂੰ ਦਿੱਤੇ ਗਏ ਸੀ, ਉਹ ਗਰੀਬਾਂ ਫੇਰ ਝੁੱਗੀਆਂ ਦੇ ਵਿੱਚ ਚਲੇ ਗਏ ਨੇ, ਕੀ ਇਹ ਵੇਚਣ ਲਈ ਦਿੱਤੇ ਗਏ ਸੀਗੇ? ਤਾਂ ਇਹ ਵੀ ਇੱਕ। ਹੁਣ ਦੇਖੋ ਇਸ ਤੋਂ ਸਭ ਤੋਂ ਵੱਡੀ ਗੱਲ ਆ, ਕੈਂਟ ਆ ਗਿਆ, ਬੜਾ ਸਿਕਿਉਰਿਟੀ ਪੁਆਇੰਟ ਆਫ View ਦੇ ਨਾਲ ਆ। ਹੁਣ ਇੱਥੇ ਗੱਦੇ ਜਿਹੜੇ ਸੜਕ ਦੇ ਵਿੱਚ ਹੀ ਰੱਖੇ ਪਏ ਨੇ। ਆਹ ਦੇਖੋ ਸੜਕ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਗੱਦੇ ਰੱਖੇ ਪਏ ਆ। ਆਹ ਦੇਖੋ ਤੁਸੀਂ, ਆਹ ਸਥਿਤੀ ਹੈ ਜੀ ਇੱਥੇ। ਹੁਣ ਦੇਖੋ, ਸੜਕ ਦੇ ਉੱਤੇ ਮੰਜਾ ਆਇਆ ਪਿਆ, ਜਿਹੜਾ ਬਰਮ ਹੈ, ਬਰਮ ਵੀ ਰੱਜੇ ਨਹੀਂ ਬਰਮ ਤੋਂ। ਇਸ ਤੋਂ ਅੱਗੇ ਚੱਲੀਏ, ਦੇਖੋ ਕਿਸ ਤਰ੍ਹਾਂ ਜਿਹੜਾ ਆ ਇੰਨੀ ਸੜਕ ਰਹਿ ਗਈ ਜੀ ਅੱਗੇ, ਦੋਨੇ ਪਾਸੇ ਜਿਹੜਾ ਹੈਗਾ ਇਨਕਰੋਚਮੈਂਟ ਕੀਤੀ ਹੋਈ ਆ। ਹੁਣ ਆਹ ਸੜਕ ਕਿੰਨੀ ਕੁ ਰਹਿ ਗਈ? 20-22 ਫੁੱਟ ਸੜਕ ਰਹਿ ਗਈ 50-100 ਫੁੱਟ ਸੜਕ ਦੇ ਵਿੱਚੋਂ। ਸਾਰੀ ਇਨਕਰੋਚਮੈਂਟ ਜਿਹੜੀ ਆ ਇੱਥੇ ਇਹ ਕੀਤੀ ਹੋਈ ਆ। ਫਿਰ ਕੈਂਟ ਆ ਗਿਆ ਜੀ। ਕੈਂਟ ਦੀ ਸਥਿਤੀ ਤੁਸੀਂ ਦੇਖ ਸਕਦੇ ਹੋ। ਇੱਥੋਂ ਤੁਹਾਨੂੰ ਮੈਂ ਥੋੜੀ ਜਿਹੀ ਗੱਡੀ ਰੋਕ ਕੇ ਇੱਥੇ ਇਨਕਰੋਚਮੈਂਟ ਦੇ ਹਾਲਾਤ ਦਿਖਾਉਣਾ ਕਿ ਸਿਕਿਉਰਿਟੀ ਪੁਆਇੰਟ ਆਫ View ਦੇ ਨਾਲ ਜੇਕਰ ਆਪਾਂ ਗੱਲ ਕਰੀਏ ਤਾਂ ਕਿੰਨਾ ਕੁ ਇਹ ਸਹੀ ਆ। ਤੇ ਤੁਸੀਂ ਜੁੜੇ ਰਹੋ Radio Punjab Today ਦੇ ਨਾਲ ਤੇ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਦੇ ਚੱਲੋ। ਤੁਹਾਨੂੰ ਮੈਂ ਦਿਖਾਉਣਾ ਕਿ ਇਨਕਰੋਚਮੈਂਟ ਦੀ ਸਥਿਤੀ ਇੱਥੇ ਕੀ ਆ। ਕੈਂਟ ਬਿਲਕੁਲ ਮੇਰੇ ਪਿਛਲੇ ਪਾਸੇ ਆ। ਆ ਸਾਰੀ ਇਨਕਰੋਚਮੈਂਟ ਆ ਜੀ ਪੱਕੀ। ਕੀ ਇੱਥੇ ਸਿਕਿਉਰਿਟੀ ਟੈਂਪੂਆਂ ਦਾ ਜਿਹੜਾ ਬਣਿਆ ਹੋਇਆ, ਆ ਦੇਖੋ ਸਾਰੀ ਸੜਕ ਜਿਹੜੀ ਹੈਗੀ ਆ ਉਹ ਇਨਕਰੋਚ ਕੀਤੀ ਹੋਈ ਆ। ਇੱਥੇ ਕੰਮ ਆ ਦੇਖੋ, ਸੜਕ ਦੇ ਉੱਤੇ ਇਹਨਾਂ ਨੇ ਆ ਲਾ ਰੱਖੇ ਨੇ। ਤੇ ਇਹ ਕਿੰਨੀ ਦੇਖੋ, ਹੁਣ ਤੁਸੀਂ ਇੱਥੋਂ ਅੰਦਾਜ਼ਾ ਲਾਓ ਵੀ ਅੱਗੇ ਕਿੰਨੀ ਚੌੜੀ ਸੜਕ ਹੈ ਤੇ ਇਨਕਰੋਚਮੈਂਟ ਇੱਥੇ ਕਿੰਨੀ ਹੈ। ਇਹਨਾਂ ਨੂੰ ਕੋਈ ਨਹੀਂ ਪੁੱਛਣ ਵਾਲਾ। ਪੱਕੀਆਂ ਜਿਹੜੀਆਂ ਦੇਖੋ ਗ੍ਰੀਨ ਬੈਲਟ ਹੈ, ਗ੍ਰੀਨ ਬੈਲਟ ਵੀ ਢਾਤੀ ਹੈ ਇੱਥੋਂ। ਆ ਗ੍ਰੀਨ ਬੈਲਟ ਦੇ ਉੱਤੇ ਇਨਕਰੋਚਮੈਂਟ ਹੋਈ ਵੀ ਹੈ ਸਾਰੀ। ਇਹ ਬਠਿੰਡਾ ਦੀ ਜਿਹੜੀ ਆ ਰਿੰਗ ਰੋਡ ਹੈ, ਜਿੱਥੋਂ ਕਿ ਇਹਨੇ ਮਾਨਸਾ ਨੂੰ ਜਾਣਾ ਹੈ, ਜਿਹੜੀ ਅੰਡਰ ਡਿਵੈਲਪਮੈਂਟ ਆ ਹੁਣੇ ਜੇ ਇਹ ਸੜਕ ਜਿਹੜੀ ਆ ਇੱਥੋਂ ਨਿਕਲ ਰਹੀ ਆ। ਸੋ ਤੁਸੀਂ ਦੇਖ ਰਹੇ ਹੋ ਕਿ ਕੈਂਟ ਜਿੱਥੇ ਕਿ ਅਤੀ ਸੁਰੱਖਿਆ, ਤੁਸੀਂ ਦੇਖ ਰਹੇ ਹੋ ਕਿ ਇਹ ਜਿਹੜਾ ਇੱਥੇ ਅਤੀ ਸੁਰੱਖਿਆ ਵਾਲਾ ਏਰੀਆ, ਪਰ ਇੱਥੇ ਇਨਕਰੋਚਮੈਂਟ ਦੀ ਜਿਹੜੀ ਸਥਿਤੀ ਹੈ ਤੁਸੀਂ ਦੇਖ ਸਕਦੇ ਹੋ। ਇੱਥੇ ਕੋਈ ਵੀ ਵਿਅਕਤੀ ਜਿਹੜਾ ਸੁਰੱਖਿਆ ਦੇ ਮੱਦੇਨਜ਼ਰ ਜਿਹੜਾ ਰੋਕ ਕੇ ਕਿਸੇ ਤਰ੍ਹਾਂ ਦੇ ਨਾਲ ਵੀ ਦੇਸ਼ ਦੀ ਜਿਹੜੀ ਹੈ ਸੁਰੱਖਿਆ ਨੂੰ ਖਤਰਾ ਪੈਦਾ ਹੋ ਸਕਦਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੁਸੀਂ। ਕੋਈ ਇੱਥੇ ਉਹ ਚੀਜ਼ ਨਹੀਂ ਹੈ, ਤੁਸੀਂ ਦੇਖ ਸਕਦੇ ਹੋ। ਸੋ ਇਹ ਵੀਡੀਓ ਕਿਸ ਤਰ੍ਹਾਂ ਲੱਗੀ ਪਲੀਜ਼ ਕਮੈਂਟ ਜ਼ਰੂਰ ਕਰਨਾ।